ਅੱਜ ਆਪਾਂ ਗੱਲ ਕਰ ਰਹੇ ਹਾਂ ਗੁਰਿਆ ਪੁਲਿਸ ਦੀ ਇੱਕ ਇੱਕ ਅਹਿਮ ਕਾਰਵਾਈ ਬਾਰੇ ਇਹ ਕਾਰਵਾਈ ਨਾ ਨਾਜਾਇਜ਼ ਸ਼ਰਾਬ ਦੇ ਕਾਰੋਬਾਰ ਨਾਲ ਜੁੜੀ ਹੋਈ ਲੱਗਦੀ ਹੈ ਹੈਨਾ ਬਿਲਕੁਲ ਪੁਲਿਸ ਰਿਪੋਰਟਾਂ ਦੱਸ ਰਹੀਆਂ ਨੇ ਕਿ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਇਸ ਮਾਮਲੇ 'ਚ 1200 ਲੀਟਰ ਲਾਹਣ ਤੇ ਇਸ ਤੋਂ ਇਲਾਵਾ ਲਗਭਗ 150 ਲੀਟਰ ਤਿਆਰ ਨਾਜਾਇਜ਼ ਸ਼ਰਾਬ ਵੀ ਮਿਲੀ ਹੈ ਇਹ ਮਾਨਯੋਗ ਐਸਐਸਪੀ ਸਾਹਿਬ ਦਲੰਦਰ ਤੇ ਆਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਲੌਰ ਸਰਦਾਰ ਸਰਮਨ ਸਿੰਘ ਬੱਲ ਔਰ ਐਸਪੀਡੀ ਸਾਹਿਬ ਸਰਬਜੀਤ ਰਾਏ ਜੀ ਸਾਹਿਬ ਤੇ ਜਿਨ੍ਹਾਂ ਨੇ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਪੂਰੇ ਪੰਜਾਬ ਵਿੱਚ ਮਹਿੰਮ ਜਿਹੜੀ ਚੱਲ ਰਹੀ ਆ ਇਸ ਤਹਿਤ ਜਿਹੜੀ ਆ ਸਾਨੂੰ ਇੱਕ ਵੱਡੀ ਕਲ ਸਫਲਤਾ ਹਾਸਲ ਹੋਈ ਕਿ ਪਿੰਡ ਰੁੜਕਾ ਕਲਾ ਦੇ ਵਿੱਚ ਇੱਕ ਬਹਾਦਰ ਸਿੰਘ ਔਰ ਦੂਸਰਾ ਹੈਗਾ ਇਹਦਾ ਭਰਾ ਸੁਖਦੇਵ ਸਿੰਘ ਇਹ ਘਰ ਦੇ ਵਿੱਚ ਜਿੱਦਾਂ ਨੇ ਜਿਹੜੇ ਡਰਮ ਪਾਏ ਹੋਏ ਸੀਗੇ ਔਰ ਔਰ ਕੱਲ ਰਾਤ ਦੇ ਸਮੇਂ ਇਹ ਜਿਹੜੀ ਪੱਠੀ ਲਾ ਕੇ ਕਾਫੀ ਵੱਡੀ ਪੱਠੀ ਲਾ ਕੇ ਜਿਹੜੀ ਹੈਗੀ ਆ ਉਹ ਸ਼ਰਾਬ ਜਿਹੜੀ ਕੱਢ ਰਹੇ ਸੀਗੇ ਜਦੋਂ ਸਾਨੂੰ ਮਕਬਲ ਖਾਸ ਦੇ ਇਤਲਾਹ ਦਿੱਤੀ ਤੇ ਅਸੀਂ ਜਾ ਕੇ ਉੱਥੇ ਇਨਫਾਰਮੇਸ਼ਨ ਦੇ ਉੱਤੇ ਜਿਹੜਾ ਘਰ ਤੇ ਰੇਡ ਕੀਤਾ ਔਰ ਕਿਉਂਕਿ ਇੰਚਾਰ ਰੁੜਕਾ ਕਲਾਂ ਨੂੰ ਮੈਂ ਉੱਥੇ ਮੌਕੇ ਤੇ ਭੇਜਿਆ ਆਪ ਵੀ ਮੈਂ ਮੌਕੇ ਤੇ ਪਹੁੰਚ ਗਿਆ ਔਰ ਸਾਰੇ ਜਾ ਕੇ ਸਰਚ ਕੀਤੀ ਤੇ ਪੱਠੇ ਚੱਲ ਰਹੀ ਸੀਗੀ ਤੇ ਚਾਲੂ ਪੱਠੀ ਅਸੀਂ ਫੜੀ ਆ ਤੇ ਉਸ ਦਰਾਂ ਅਸੀਂ ਦੋ ਜਿਹੜੇ ਬੰਦੇ ਉੱਥੇ ਜਿਹੜੇ ਇਹਨਾਂ ਦੇ ਨਾਲ ਰਿਲੇਟਡ ਸੀਗੇ ਉਹ ਹੀ ਫੜਲੇ ਆ ਉਹ ਕੱਢ ਰਹੇ ਸੀ ਸ਼ਰਾਬ ਨਾਲ ਤੇ ਜਿਹੜਾ ਬਹਾਦਰ ਸਿੰਘ ਆ ਤੇ ਸੁਖਦੇਵ ਸਿੰਘ ਉਹ ਜਦੋਂ ਅਸੀਂ ਘਰ ਨੂੰ ਕੇਰਾ ਪਾਇਆ ਤੇ ਉਹ ਕਿਸੇ ਤਰੀਕੇ ਨਾਲ ਕਿਸੇ ਗੁਫਤਰਾ ਦੇ ਦਾਈ ਜਿਹੜੇ ਉਹ ਬਾਹਰ ਚਲੇ ਗਏ ਇਸ ਦਰਾਂ ਅਸੀਂ ਕੱਲ ਪਹਿਲੋਂ ਅਸੀਂ ਸਾਢੇ 400 ਲੀਟਰ ਲਾਹਣ ਔਰ 150 ਲੀਟਰ ਦੇਸੀ ਸ਼ਰਾਬ ਜਿਹੜੀ ਆ ਉਥੋਂ ਮੌਕੇ ਤੇ ਜਿਹੜੀ ਆ ਉਹ ਬਰਾਮਦ ਕੀਤੀ ਆ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਔਰ ਫੇਰ ਜਾ ਕੇ ਘਰ ਤੇ ਜਦੋਂ ਦਿੱਤੀ ਹੋਈ ਨਸ਼ਾਦ ਦੇ ਤੇ ਸਰਚ ਕਰਾਈ ਆ ਤੇ ਹਵੇਲੀ ਦੇ ਵਿੱਚੋਂ ਅਸੀਂ ਚਾਰ ਡਰਮ ਜਿਹੜੇ ਹੈਗੇ ਨੇ ਉਹ ਲਾਣ ਦੇ ਦੱਬੇ ਹੋਏ ਜਿਹੜੇ ਸੀਗੇ ਉਹ ਜਾ ਕੇ ਅਸੀਂ ਪੱਟੇ ਆ ਜਿਹਦੇ ਵਿੱਚੋਂ ਇਹ ਉਹ ਜਿਹੜੀ ਸ਼ਰਾਬ ਸੀਗੀ ਉਹ ਲਾਣ ਕੱਢ ਕੇ ਬਾਹਰ ਇੱਕ ਕੁੱਪੀ ਦੇ ਨਾਲ ਉਹ ਉਹਦੇ ਨਾਲ ਸ਼ਰਾਬ ਕਰਦੇ ਸੀਗੇ ਪਰ ਜਦੋਂ ਅਸੀਂ ਕਦੀ ਰੇਡ ਕਰਦੇ ਸੀ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਸ਼ਰਾਬ ਜਿਹੜੀ ਇਹ ਕਿੱਥੇ ਪਾਈ ਹੋਈ ਆ ਪਰ ਉਹ ਡਰਮ ਜਿਹੜੇ ਦੱਬੇ ਹੋਏ ਕੱਲ ਸਾਨੂੰ ਮਿਲੇ ਆ ਜੇ ਸਬੰਧ ਦੇ ਵਿੱਚ ਅਸੀਂ ਮਕਦਮਾ ਨੰਬਰ 145 ਅਸਾਈਐਂਟ ਦੀਆਂ ਧਾਰਾ ਲਾ ਕੇ ਤੇ ਇਹ ਜਿਹੜਾ ਬਿਜ਼ਨਸ ਦੇ ਵਿੱਚ ਐਕਸਾਈਜਟ ਦੇ ਵਿੱਚ ਦਾ ਇਹ ਦਰਜ ਰਜਿਸਟਰ ਕੀਤਾ ਆ ਹਾਂ ਉਹ ਵੀ ਤਫਤੀਸ਼ ਅਸੀਂ ਕਰ ਰਹੇ ਆ ਕਿ ਜਿੱਥੇ ਇਹ ਸ਼ਰਾਬ ਸਪਲਾਈ ਕਰਦੇ ਸੀਗੇ ਉਹਨਾਂ ਦੀ ਲਿਸਟਾਂ ਵੀ ਅਸੀਂ ਤਿਆਰ ਕਰਵਾ ਰਹੇ ਆ ਉਹਨਾਂ ਦੇ ਖਿਲਾਫ ਵੀ ਪੂਰੀ ਕਾਰਵਾਈ ਕੀਤੀ ਜਾਏਗੀ ਜਿਹੜੇ ਫੜੇ ਗਏ ਨੇ ਇੱਕ ਤਾਂ ਹੈਗਾ ਰਕੇਸ਼ ਕੁਮਾਰ ਆ ਦੂਸਰਾ ਹੈਗਾ ਬਲਜੀਤ ਸਿੰਘ ਇਹ ਉਸੇ ਪਿੰਡ ਦਾ ਰੁੜਕਾ ਕਲਾਂ ਦਾ ਹੀ ਰਹਿਣ ਵਾਲਾ ਔਰ ਇਹਨਾਂ ਦੇ ਨਾਲ ਦਾ ਹੀ ਸਾਥੀ ਆ ਔਰ ਇਹ ਵੀ ਨਾਲ ਹੀ ਉਹਨਾਂ ਦੇ ਕੰਮ ਕਰਦਾ ਹੈ ਪਹਿਲੋ ਸੁਖਦੇਵ ਦੇ ਖਿਲਾਫ ਪੰਜ ਮਕਦਮੇ ਦਰਜਾ ਤੇ ਬਹਾਦਰ ਸਿੰਘ ਦੇ ਖਿਲਾਫ ਜਿਹੜੇ ਉਹ ਦੋ ਮਕਦਮੇ ਪਹਿਲੇ ਦਰਜਾ ਅਕਸਾਈਏ ਕਰ ਦਿੱਤੇ ਇਹਨਾਂ ਦਾ ਇੱਕ ਦਿਨ ਦਾ ਸੀ ਰਿਮਾਂਡ ਹਾਸਲ ਕੀਤਾ ਆ ਅੱਜ ਫੇਰ ਦੁਬਾਰਾ ਪੇਸ਼ ਕਰਾਂਗੇ ਹੋਰ ਰਿਮਾਂਡ ਇਹਨਾਂ ਦਾ ਹਾਸਲ ਕਰਾਂਗੇ ਅਗੋਂ ਤਫ਼ਤੀਸ਼ ਕਰਾਂਗੇ ਹੋਰ ਵੀ ਇਹਨਾਂ ਕਿੱਥੇ ਕਿੱਥੇ ਸ਼ਰਾਬ ਵੇਚਦੇ ਨੇ ਔਰ ਕਿੱਥੇ ਕਿੱਥੇ ਇਹ ਕਿਥੋਂ ਸਮਾਨ ਲਿਆ ਕੇ ਕੀ ਕੁਛ ਕਰਦੇ ਨੇ ਪਹਿਲੋਂ ਤੇ ਇਹਨਾਂ ਦਾ ਇਹ ਟ੍ਰੈਂਡ ਸੀਗਾ ਕਿ ਪਹਿਲੋਂ ਇਹਨਾਂ ਕੋ ਗਾਹਕ ਲੈਣਾ ਆਉਂਦੇ ਸੀਗੇ ਲੇਕਿਨ ਜਦੋਂ ਅਸੀਂ ਅਸੀਂ ਬਹੁਤ ਜ਼ਿਆਦਾ ਸਖਤੀ ਕੀਤੀ ਹੋਈ ਆ ਉਦੋਂ ਇਹ ਗੁਪਤ ਤੌਰ ਤੇ ਜਿਹੜਾ ਹੈਗਾ ਅੰਦਰੇ ਅੰਦਰ ਹੀ ਸ਼ਰਾਬ ਕੱਢ ਕੇ ਤੇ ਲੋਕਾਂ ਦੇ ਘਰਾਂ ਤੱਕ ਜਿਹੜੀ ਆ ਇਹ ਆਪਣੀ ਸਕੂਟਰੀਆਂ ਦਵਾਈ ਸਪਲਾਈ ਕਰਨ ਵਾਸਤੇ ਜਾਂਦੇ ਸੀਗੇ ਸ਼ੁਰੂ ਤੋਂ ਹੀ ਇਹ ਕੰਮ ਕਰਦੇ ਨੇ ਫੜੇ ਵੀ ਜਾਂਦੇ ਨੇ ਪਰਚੇ ਵੀ ਦਰਦੇ ਹੁੰਦੇ ਨੇ ਪਰ ਐਰਕਾ ਨੂੰ ਚੰਗੀ ਵਧੀਆ ਟੰਗਦਾ ਅਸੀਂ ਨੱਥ ਪਾਈ ਆ ਬਿਲਕੁਲ ਇਹ ਕੰਮ ਰੁੜਕਾ ਕਲ ਨਹੀਂ ਚੱਲਣ ਦੇਵਾਂਗੇ